ਕਿਵੇਂ ਰਿਹਾ ਮੰਮੀ ਸਫ਼ਰ ਤੇਰਾ?
ਵਧੀਆ ਰਿਹਾ ਜਦੋਂ ਆਉਣੇ।
ਖੀਰ ਤਾਂ ਜ਼ਰੂਰੀ ਹੈ। ਫਿਰ ਟਾਈਮ ਦੀ ਤਾਂ ਕੀਮਤ, ਫਿਰ ਸਮੇਂ ਦੀ ਤਾਂ ਕੋਈ ਕੀਮਤ ਹੀ ਨਹੀਂ ਜੀ।
ਪੂਰੀ ਹੈ ਨਾ। ਹੋਰ
ਤੂੰ ਤੇ ਤੇਰਾ ਤਾਂ ਜਮਾ ਹੀ ਓਕੇ ਰਿਪੋਰਟ ਹੋ ਗਿਆ। ਤੂੰ ਤਾਂ ਹੁਣ ਆਪਦਾ ਵਜਨ ਵਜਨ ਜਾਂ ਘਟਾਇਆ ਭੱਜ ਤੜਕੇ ਗੇੜਾ ਗੂੜਾ ਕੱਢਿਆ ਕਰ ਸਾਈਕਲ ਦਾ, ਚੱਲ ਕੁਛ ਨਹੀਂ ਇਹ ਚੀਜ਼ਾਂ 'ਚ। ਐਂ ਕਹਿੰਦੀ
ਹਾਂ ਹਾਂ ਬਾਈ, ਹੁਣ ਛੱਡ ਦੇਣਾ ਯਾਰ ਸਾਰਾ।
ਤੇਰੇ ਨਾਲ ਆ ਯਾਰ, ਜੇ ਮੈਂ ਕਹਿਣਾ ਹੁੰਦਾ ਹਨਾ।
ਹੂੰ ਹੂੰ।
ਠੀਕ ਆ, ਮਾੜਾ ਜਿਹਾ ਹੌਸਲਾ ਰੱਖੋ, ਗੱਲ ਕੁਛ ਵੀ ਨਹੀਂ ਇਹ ਜਾਂ ਨਸ਼ੇ ਨੁਸ਼ੇ ਤਾਂ।
ਹੋਰ।
ਟੂ my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆ ਜੀ ਆਪਣੇ ਵਲੌਗ ਦਾ ਦੋ ਸੌ ਚੁਰੰਜਵਾਂ ਦਿਨ। ਮਿੱਤਰੋ, ਅੱਜ ਸਵੇਰੇ ਆਪਾਂ ਚਾਰ ਵਜੇ ਉੱਠੇ ਜੀ, ਉਹਨਾਂ ਮੀਂਹ ਪੈ ਰਿਹਾ। ਤਰੀਕ ਅੱਜ ਇਕੱਤੀ ਅਗਸਤ, ਠੀਕ ਹੈ। ਅੱਜ ਭੋਗ ਵੀ ਹੈ ਮਣੀ ਕੇ, ਆਪਾਂ ਪਦਾਨ ਵੀ ਸਿੱਟਣੇ ਸੀ, ਠੀਕ ਹੈ। ਕੱਲ ਮੋਟਰ ਸਾਡੀ ਸੀ, ਪਰ ਮੀਂਹ ਪੈ ਗਿਆ, ਹੁਣ ਲੱਗਦਾ ਸਿੱਟ ਹੀ ਨਹੀਂ ਜਾਣੀ ਦੋ ਚਾਰ ਦਿਨ, ਜਿਹੜੇ ਹਿਸਾਬ ਤੇ ਲੱਛਣ ਨੇ। ਫਰਸ਼ ਤਾਂ ਰੱਬ ਤੋਂ ਹੀ ਜਾਂਦਾ। ਆਇਆ ਬਈ, ਇਹ ਆ ਸਾਡੀ ਜੱਟ ਲਾਈਫ।
ਕੱਲੀ ਧਾਰ ਰਹਿ ਗਈ, ਕੱਲੀ ਧਾਰ ਰਹਿ ਗਈ ਸ਼ਾਮ ਨੂੰ।
ਹੂੰ ਮੀਂਹ ਪਈ ਜਾਂਦਾ ਮਿੱਤਰੋ, ਅਸੀਂ ਭੋਗ ਤੇ ਜਾਣ ਕਣੀਓ ਖੜੇ ਸੀ, ਐ ਸੀ ਵੀ ਭੇਜਾਂਗੇ, ਠੀਕ ਹੈ। ਤਾਂ ਕਰਕੇ ਸਾਰੀ ਫੋਨ ਕਰੀ ਜਾਂਦੇ ਪਾਪੜ ਵਰਗੇ ਵੀ ਕਦੋਂ ਚੱਲੀਏ ਕਦੋਂ ਚੱਲੀਏ, ਮੀਂਹ ਜਾਂ ਕਦੋਂ ਕੁ ਹਟੂ ਮੀਂਹ ਦਾ। ਇਹ ਚੱਕਰ ਪੈ ਗਿਆ ਅੱਜ ਮੀਂਹ ਦਾ ਮਣੀ ਕੇ ਭੋਗ ਤੇ। ਹਾਂ ਵੀ ਮਿੱਤਰੋ, ਜਿਵੇਂ ਤੁਹਾਨੂੰ ਪਤਾ ਹੀ ਹੈ ਮੀਂਹ ਪਈ ਜਾਂਦਾ ਸੀ, ਹੁਣ ਆਪਾਂ ਚੱਲੇ ਮਣੀ ਕੇ ਪਾਠ ਤੇ, ਉਹਨਾਂ ਨੇ ਕਰਿਆ ਭੋਗ ਗੁਰਦੁਆਰੇ ਪਾਇਆ ਫਿਰ, ਕਿਉਂਕਿ ਘਰੇ ਦਾ ਫਿਰ ਮੀਂਹ ਪਈ ਜਾਂਦਾ ਸੀ, ਤਾਂ ਕਰਕੇ ਹੁਣ ਚੱਲਿਆ ਸੀ ਗੁਰੂ ਘਰ। ਮੀਂਹ ਬਹੁਤ ਪਈ ਜਾਂਦਾ, ਉਦੋਂ ਤਾਂ ਹਟਿਆ ਹੀ ਨਹੀਂ।
ਨਹੀਂ ਮੰਨਦੀ।
ਕਹਿੰਦੇ ਹੁੰਦੇ ਆ ਵੀ ਕਿਹਾ ਨਾ ਕਰ ਕੁਛ ਵੀ।
ਹਾਂ, ਸਾਡੀ ਜੀਤ ਮੰਨਦੀ ਆ ਮੇਰੀ ਭੈਣ, ਮੈਂ ਨਹੀਂ ਮੰਨਦੀ ਕਦੇ।
ਚਲੋ ਓਏ
ਮੈਂ ਤਾਂ ਜਮੇ ਹੀ ਨਹੀਂ ਮੰਨਦੀ ਗੁੱਸਾ।
ਆਪਾਂ ਲਿਆਈਏ ਬੀਬੀ ਨੂੰ ਫਿਰ।
ਲਿਆਓ।
ਚੱਲ ਤੁਸੀਂ ਜਾਓ। ਮੀਂਹ ਬਹੁਤ ਆ, ਸੜਕ ਤਾਂ ਬਾਈ ਇੱਥੋਂ ਤਾਂ ਮੁਸ਼ਕਲ ਹੀ ਆ, ਇੱਥੇ ਤਾਂ ਪਾਣੀ ਬੜਾ ਖੜਦਾ, ਇੱਥੋਂ ਤਾਂ ਟੁੱਟਣ ਲੱਗ ਗਈ। ਜਿੱਥੇ ਪਾਣੀ ਖੜਦਾ ਯਾਰ ਮਿੱਤਰੋ, ਉੱਥੇ ਸੜਕ ਬਚਦੀ ਨਹੀਂ। ਇਹ ਜਿਵੇਂ ਉਹ ਕਹਿੰਦੇ ਹੁੰਦੇ ਨੇ ਕਲੀਅਰ ਕੱਟ ਆ।
ਆਹ ਡਰੇਨ ਚ ਡਰੇਨ ਚ ਪੈਣਾ ਚਾਹੀਦਾ ਪਾਣੀ ਇਹ। ਆਹ ਲੋਟ ਕਿਉਂ ਨਹੀਂ ਕਰਿਆ? ਇੱਧਰ ਨੂੰ ਜਾਈ ਜਾਂਦਾ ਨਾ, ਖੜ ਗਿਆ ਉਹ ਪਾਣੀ
ਟ੍ਰੇਨ ਜੀ ਦਾ ਆਪ ਫੁੱਲ ਹੋ ਗਈ ਉਹ ਨਾ, ਹੁਣ ਤਾਂ ਡੂੰਘਾ ਹੋ ਗਿਆ ਨਾ। ਉੱਥੇ ਕਿੱਥੇ ਤੱਕ ਸੀ ਓਏ।
ਹੁਣ ਸਾਫ਼ ਹੋ ਗਈ, ਹੁਣ ਨਹੀਂ ਪਰਵਾਹ ਇਹਨੂੰ, ਚੱਲੂਗੀ ਹੁਣ। ਦੇਖੋ ਵੀ ਮਿੱਤਰੋ ਪਾਣੀ ਓਏ,
ਦੇਖੋ ਮਿੱਤਰੋ, ਉਦੋਂ ਲੱਗਦਾ ਉਹਦੀ ਡੁੱਬ ਜਾਂਦਾ ਮਾੜੇ ਜਿਹੇ ਨਹੀਂ।
ਹੋਰ ਲੈ
ਕਿੰਨਾ ਕੁ ਮੀਂਹ ਪਿਆ,
ਬਹੁਤ ਆ ਮੀਂਹ ਪੈਣ ਤੇ ਉਹਦਾ ਮਾੜਾ ਜਿਹਾ ਏਸੀ ਲਾ ਦੇ,
ਗਾਲ ਵਾਲੀ ਕੱਢਦਾ ਤੂੰ, ਕੱਲ ਵੀ ਵਾਲੀਆਂ ਕੱਟੀ ਅੰਦਰੀਆਂ ਗਾਲਾਂ।
ਏਸੀ ਲਾ ਦੇ ਮਾੜਾ ਜਿਹਾ, ਦੇਖਣ ਲੱਗ ਜੂ ਵਧੀਆ ਸ਼ੀਸ਼ਾ
ਮੈਂ ਮਿੱਤਰੋ ਆਏ ਆ, ਠੀਕ ਆ ਨਾ,
ਸਾਰਾ ਖਿੱਚ ਲਊ ਭਾਗ।
ਮੀਂਹ ਥੋੜਾ ਜਿਹਾ ਪੈਂਦਾ ਤੈਨੂੰ ਲਾਉਦੀ।
ਥੋੜਾ ਕਿਉਂ ਪੈਂਦਾ, ਰਾਤ ਦਾ ਨਹੀਂ ਪਈ ਜਾਂਦਾ ਮੀਂਹ।
ਹਾਂ, ਉਹ ਬਾਲਾ ਨਹੀਂ, ਉਹ ਬੱਤੀ ਹੈ, ਕੱਢ ਵੀ ਥੋੜੇ ਜਿਹੇ ਨਾਲ ਹੀ ਜਾਂਦਾ।
ਕਿਵੇਂ ਰਿਹਾ ਮੰਮੀ ਸਫ਼ਰ ਤੇਰਾ?
ਵਧੀਆ ਰਿਹਾ, ਜਦੋਂ ਆਉਣੇ ਸੀ ਪੁੱਤ ਮੌਕੇ ਤੇ ਅਗਲੇ ਦੇ।
ਹੋਰ ਤਾਂ ਹੀ ਮੈਂ ਕਿਹਾ ਮੰਮੀ
ਹਾਂ,
ਉਧਰ ਮੀਂਹ ਕਿੰਨਾ ਕੁ
ਨੂੰ ਲੈ ਆ, ਉਹਨਾਂ ਨੂੰ ਤਾਂ ਸੱਟ।
ਉਧਰ ਖਾਸਾ ਮੀਂਹ ਪੈਂਦਾ ਸੀ ਚੜੀ ਉੱਥੋਂ।
ਅੱਛਾ।
ਹਾਂ, ਬਾਹਲਾ ਉਧਰ ਤਾਂ ਪਾਣੀ ਆਇਆ ਪਿਆ।
ਮੀਂਹ ਦਾ ਉੱਧਰ ਤਾਂ ਬਾਲੀਆਂ ਫਸਲਾਂ ਡੁੱਬ ਗਿਆ ਨਾ, ਬੁਰਾ ਹਾਲ ਏ ਉਹਦਾ।
ਮੈਨੂੰ ਬਸ ਐਂ ਸੀ, ਮੈਂ ਕਿਹਾ ਹੁਣ ਜਦੋਂ ਕਹੀ ਗਏ ਨੇ ਹਨਾ, ਉੱਦੇ ਜਾਣ ਵੇਲੇ ਕਿਹਾ, ਖਲਾਉਣ ਤੋਂ ਪਹਿਲਾਂ ਮੈਨੂੰ ਦੱਸਿਆ। ਫਿਰ ਮੈਨੂੰ ਹੁਣ ਐਂ ਲੱਗਿਆ, ਮੈਂ ਕਿਹਾ ਹਾਂ, ਮੈਂ ਕਿਹਾ ਹੋਰ ਜਦੋਂ ਅਗਲੇ ਨੇ ਕਿਹਾ ਭਾਈ, ਫਿਰ ਪਰਸੋਂ ਚੌਥੇ ਉਹਦੀ ਮਾਂ ਨੇ ਫੋਨ ਕਰਿਆ ਵੀ ਆਈ ਭੈਣੇ ਤੂੰ ਜ਼ਰੂਰ।
ਨਾ ਹੱਕੀ ਆ, ਚਾਹੇ ਮੀਂਹ ਆ ਯਾਰ, ਕਮਾਂਡ ਮੱਥੇ ਆਓ ਯਾਰ, ਜਦੋਂ ਖੁਸ਼ੀ ਆ ਪਹਾੜ ਤੇ ਤਾਂ ਹੱਕੀ ਆ। ਹੂੰ
ਫਿਰ ਹੁਣ ਜਦੋਂ ਅਗਲੇ ਨੇ ਜ਼ਰੂਰੀ ਕਹਿਤਾ, ਫਿਰ ਤਾਂ
ਹਾਂ
ਨਾ ਆਉਣਾ ਹੀ ਆ, ਆਉਣਾ ਹੀ ਆ ਫਿਰ ਹੈਗਾ।
ਆਉਣਾ ਹੀ ਪੈਂਦਾ ਨਾ। ਹਾਂ ਭਾਈ, ਭਾਵੇਂ ਮੀਂਹ ਹੋਵੇ ਕਿ ਨਹੀਂ ਹੋਵੇ, ਜਦੋਂ ਅਗਲੇ ਨੇ ਕਹਿਤਾ ਫਿਰ ਤਾਂ
ਹੂੰ
ਹਾਂ ਫਿਰ ਬਈ ਧੁੱਪ ਹੋਵੇ ਯਾਰ, ਛਾਂ ਹੋਵੇ ਜਿਹੜੀ।
ਆਪਾਂ ਨੂੰ ਪਹੁੰਚਣਾ ਹੀ ਪੈਂਦਾ। ਹਾਂ ਹਾਂ, ਬਸ ਹੋਰ ਹਾਂ ਪੁੱਤ, ਸਾਰੇ ਠੀਕ ਤੇ ਵਧੀਆ।
ਹੋਰ ਲੋੜ ਸੀ ਸਾਰੇ। ਵਾਹਿਗੁਰੂ ਬਾਬਾ ਮਿਹਰ ਕਰੀ ਮਾਲਕਾ।
ਢੀਲਾ
ਮਿੱਤਰੋ ਮੌਸਮ ਫਿਰ ਖਰਾਬ ਕਰਕੇ ਤਾਂ ਕਰਕੇ ਗੁਰਦੁਆਰੇ ਆ ਗਏ ਸੀ। ਸੰਗਤ ਸਾਡੀ ਪਹੁੰਚ ਚੁੱਕੀ ਆ ਸਾਰੀ। ਜਵਾਕ ਜਬੋਕ ਪੂਰੀ ਤਿਆਰੀ ਚ ਨੇ, ਉਧਰ ਪ੍ਰਸਾਦਿਆਂ ਦਾ ਵੀ ਚੱਲ ਰਿਹਾ ਕੰਮ।
ਨਹੀਂ ਕਰਨਾ ਬਹਿ ਜਾਂਦਾ, ਬੁਰੇ ਲੱਗਦੇ।
ਫਿਰ ਪੀਤੀ ਚਾਹ ਮਿੱਤਰੋ, ਚਾਹ ਦਾ ਵੀ ਵੱਖਰਾ ਹੀ ਸਵਾਦ ਹੈ ਮੀਂਹ 'ਚ।
ਹਾਂ, ਮਦਾਣੇ ਨਾਲ ਚਾਹ।
ਹੈਂ ਮਧਾਣੇ ਨਾਲ।
ਕੰਟਰੋਲ। ਸਾਰੇ ਜੀਵਾਂ ਦੇ ਵਿੱਚੋਂ ਜੇ ਕਿਸੇ ਜੀਵ ਨੇ ਤਰੱਕੀ ਕੀਤੀ ਹੈ ਤੇ ਮਨੁੱਖ ਨੇ ਕੀਤੀ। ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ।
ਕਥਾ ਸੁਣਾ ਕੇ ਬਾਬੇ ਨੇ ਕਰੀ ਅਰਦਾਸ ਮਿੱਤਰੋ,
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਪਾਵਨ ਫਰਮਾਨ। ਉਦਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੇ ਤਿਉ ਕਰ ਲਾਗੇ। ਮਹਾਵਾਕ ਅਨੁਸਾਰ ਭਾਈ ਨਾਜ਼ਰ ਸਿੰਘ, ਭਾਈ ਮਨਦੀਪ ਸਿੰਘ ਤਥਾ ਸਮੂਹ ਪਰਿਵਾਰ ਵੱਲੋਂ ਮਹਾਰਾਜ ਪਰਿਵਾਰ ਦੀ ਚੜ੍ਹਦੀ ਕਲਾ ਨੂੰ, ਸੁਖ ਸ਼ਾਂਤੀ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਪਾਵਨ।
ਫਿਰ ਲਿਆ ਪ੍ਰਸਾਦ। ਫਿਰ ਆ ਕੇ ਲੰਗਰ ਹਾਲ 'ਚ ਜੀ ਇੱਥੇ ਸਾਡੇ ਸੀਪੂ ਜੀ ਵਰਗੇ ਸਬਜ਼ੀ ਵਰਤਾ ਰਹੇ ਸੀ, ਸੇਵਾ ਕਰ ਰਹੇ ਸੀ। ਬਾਜੀ ਬਾਬਾ ਜੀ ਖੀਰ ਤਾਂ ਜ਼ਰੂਰੀ ਹੈ, ਖੀਰ ਵੀ ਖਾਵਾਂਗੇ। ਚੱਕੋ ਮਿੱਤਰੋ ਤਿਆਰ ਆਪਣਾ ਪ੍ਰਸਾਦਾ। ਮਾਨਾ ਨੇ ਘੜੀਆਂ ਦਾ ਟ੍ਰੈਂਡ ਚਲਾਤਾ ਮਿੱਤਰੋ। ਆ ਜਾ ਉਹਨੂੰ ਬੁਲਾ ਸੈਜੂ ਨੂੰ, ਉਹ ਵੀ ਲੈ
ਐਂ ਕਰ, ਦੇਖੋ ਜੀ, ਤਿੰਨ ਬਹੁਤ ਨੇ,
ਉਹਨਾਂ ਨੂੰ ਸੈਜੂ ਨੂੰ ਵੀ ਬੁਲਾ। ਚਾਰੇ ਸਾਰੇ ਮਾਨ ਹੀ ਘੜੀਆਂ।
ਫਿਰ ਟਾਈਮ ਤਾਂ ਜ਼ਰੂਰੀ ਹੈ ਨਾ।
ਫਿਰ ਟਾਈਮ ਦੀ ਤਾਂ ਕੀਮਤ, ਫਿਰ ਸਮੇਂ ਦੀ ਤਾਂ ਕੋਈ ਕੀਮਤ ਹੀ ਨਹੀਂ ਜੀ।
ਹੋਰ ਹੋਰ ਉਰੇ ਲਿਆ, ਇੱਧਰੋਂ ਜਗਾ ਲੈ ਤਾਂ।
ਸਮਾਂ ਤਾਂ ਸਭ ਤੋਂ ਦਿਖਾਈ ਸੈਜੂ ਮਾੜਾ ਜਿਹਾ ਜਗਾ ਕੇ।
ਆਹ ਦੇਖ ਓਏ, ਆਹ ਦੇਖ,
ਆਹ ਦੇਖੋ ਜੀ, ਕਿਆ ਬਾਤ ਆ, ਲਾਈਟ ਵੀ ਚੱਲਦੀ ਸੈਜੂ ਦੀ ਘੜੀ ਦੀ। ਇਹਦਾ ਮਾਨ ਸਾਰੀ ਘੜੀਆਂ ਬੰਨੀ ਬੈਠੇ ਨੇ, ਸਾਰੀ ਸਾਰਿਆਂ ਦੇ ਘੜੀਆਂ ਨੇ।
ਉਹ ਭੈੜੀ ਆ ਘੜੀ, ਉਹ ਕਹੇ ਉਹ ਘੈਂਟ ਵੀ ਆ ਘੜੀ ਉਹਦੇ।
ਸਾਰੀ ਸਮੇਂ ਦੀ ਸਾਰੀ ਸਮੇਂ ਦੀ ਕੀਮਤ ਪਛਾਣਦੇ ਨੇ ਨਾ। ਚੱਕ ਓਏ, ਕਿਆ ਬਾਤ ਹੈ। ਦੇਖ ਕਿਹੜੀ ਵਾਲੀ ਸੋਹਣੀ ਹੈ, ਕਿਹੜੀ ਬਾਤ ਸੋਹਣੀ ਹੈ, ਕਿਹੜੀ ਬਾਤ ਸੋਹਣੀ ਹੈ ਦੱਸੀ ਕਿ ਕਿਹੜੀ ਇਹ ਵਾਲੀ ਸੋਹਣੀ ਹੈ?
ਆਹ ਵਾਲੀ ਸੋਹਣੀ ਆ, ਆਹ ਵਾਲੀ ਸੋਹਣੀ ਆ।
ਦੇਖ ਬਲੈਕ ਬਲੈਕ ਹਾਂ ਦੇਖੀ ਕਰੀ ਜਾਂਦਾ ਉਹ, ਉਹ ਦੇਖੋ ਹੱਥ ਲੱਗ ਉਹ ਖਰਾਬ ਨਾ ਕਰਦੀ ਜਾਦੂ ਮਾਰ ਕੇ।
ਖੜ ਗਈ ਹੋਏ ਤਾਂ ਹਨਾ। ਆਹ ਸੂਈ ਤਾਂ ਚੱਲਦੀ ਨਹੀਂ ਹਰੇਕ ਵਾਲੀ ਕਿ ਚੱਲਦੀ ਆ।
ਓਏ ਉਹ ਜਾਦੂ ਮਰੀ ਜਾਂਦਾ ਯਾਰ, ਕਰੂਗਾ ਖਰਾਬ ਲੱਗਦਾ। ਉਹ ਮੇਰੀ ਘੜੀ ਖਰਾਬ ਕਰੇਗਾ ਤੂੰ। ਠੀਕ ਹੈ ਮਿੱਤਰੋ, ਭੋਗ ਪੈ ਗਿਆ, ਭਾਂਡੇ ਭੂੰਡੇ ਸਮਾ ਦਿਆਂਗੇ ਮਣੀ ਅਸੀਂ, ਬੇਚਿੰਤਾ ਹੋ ਕੇ ਤੂੰ ਜਾ। ਹੋ ਗਿਆ ਮਿੱਤਰੋ ਕੰਮ, ਇੱਕ ਵੱਜ ਗਿਆ ਜੰਮ।
ਮੈਂ ਪੁੰਨਾ ਵੱਲ ਜਾਊਂਗਾ ਹੁਣ ਉੱਥੇ ਉੱਥੇ ਗੁਰਦੁਆਰੇ ਪੜਾਣਾ
ਕਿੱਥੇ ਜਾਏਗਾ ਅੱਜ? ਮੀਂਹ ਜੇ ਕਰਕੇ ਖੁਸ਼ੀ ਵੀ ਆ ਤੈਨੂੰ ਥੋੜੀ ਜਿਹੀ ਜ਼ਿਆਦੇ ਹਨਾ। ਆ
ਪੁੰਨਾ ਪੜਾਣਾਗਾ ਪੜਾਣਾਗਾ ਉੱਥੇ ਗੁਰਦੁਆਰੇ।
ਜਾ ਕੇ ਸਿਰੇ ਨੂੰ ਮਿਲੋ।
ਬਣਾ ਰਿਹਾ
ਕੀ ਹਾਲ ਨੇ ਬਾਈ?
ਵਧੀਆ ਵਧੀਆ, ਜਮਾ ਲੋਟ ਆ।
ਆ ਇਹਨਾਂ ਦੀ ਟੀਮ ਆ ਗਈ।
ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਸਾਰੀ ਸਾਰੀ ਟੀਮ ਹੀ ਫਿਰਦੀ ਆ ਉਰੇ।
ਨਾ ਜ਼ਰੂਰੀ ਆ ਫਿਰ।
ਹਾਂ ਵਧੀਆ ਵਧੀਆ। ਭਾਂਡੇ ਉਧਰ ਤਾਂ ਸਾਂਭਤੇ ਸਾਰੇ।
ਇੱਕ ਬੰਦਾ ਉਹ ਮਗਰ ਦੀ ਲੰਘ ਗਿਆ ਜੀ।
ਚੱਕ ਬਈ, ਇੱਕ ਸਾਡੀ ਟੀਮ ਦਾ ਮੈਂਬਰ ਉਹ ਖੀਰ ਖਾਈ ਜਾਂਦਾ, ਖੀਰ ਨੂੰ ਦੇਈ ਜਾਂਦਾ ਧੂਪ।
ਉਹ ਇੱਕ ਗੱਲ ਆ ਓਏ, ਉਹ ਪ੍ਰੋਫੈਸ਼ਨਲ ਆ, ਮੈਂ ਤੁਹਾਡੀ ਵੀਡੀਓ ਦੇਖੀ ਆ, ਜਿੰਨੀ ਸੋਹਣੀ ਉਹ ਪ੍ਰੈਕਟਿਸ ਕਰਦਾ ਸੋ ਤੋਂ ਕਿਸੇ ਤੋਂ ਨਹੀਂ ਹੁੰਦੀ।
ਹਾਂ ਹਾਂ, ਹਾਏ ਹਾਏ ਦੇਖ ਓਏ, ਕੈਂਪ ਲਾਉਂਦਾ ਰਿਹਾ ਅਗਲਾ ਫੌਜ ਚ,
ਹਾਂ ਮੈਨੂੰ ਨਹੀਂ ਪਤਾ ਚਾਹੇ ਕਿੱਥੇ ਮਰਜ਼ੀ ਲਾਇਆ, ਅਸੀਂ ਵੀਡੀਓ ਦੇਖੀ, ਮੇਰੇ ਨਾਲ ਮੇਰੇ ਨਾਲ ਪਲੇਅਰ ਬੰਦਾ ਸੀ ਕੋਈ, ਮੈਂ ਵੀਡੀਓ ਦੇਖੀ ਨਹੀਂ, ਮੈਨੂੰ ਕਹਿੰਦਾ ਦਿਖਾਈ ਕੀ ਕਰਦੇ ਨੇ, ਉਹਨੇ ਸਾਰਿਆਂ ਨੂੰ ਛੱਡ ਕੇ ਕਹਿੰਦਾ ਉਹ ਜਿਹੜਾ ਪਿੱਛੇ ਬੰਦਾ, ਕਹਿੰਦਾ ਉਹ ਸਾਰਿਆਂ ਨੂੰ ਸਹੀ ਪ੍ਰੈਕਟਿਸ ਕਰ।
ਨਾਭੇ ਜਾਂਦਾ ਰਿਹਾ ਕਲਾਸਾਂ। ਤੂੰ ਕਹੀਂ ਦੱਸਦਾ ਫਿਰ ਉਹਦੀ ਵਿਸ਼ੇਸ਼ਤਾ ਵੀ ਕੈਂਪ ਲਾਏ ਨੇ ਕਿ ਮੁੰਡੇ ਨੇ
ਉਹਦਾ ਤਾਂ ਫਰਕ ਹੈਗਾ, ਪੈਨ ਦਿਓ।
ਨਸ਼ੇ ਨਹੀਂ ਕਰੇਗਾ, ਕੈਸੀ ਨਸ਼ੇ ਕਰੇ ਨੇ। ਮੀਂਹ ਵਧੀਆ ਪੈ ਗਿਆ ਮਿੱਤਰੋ, ਭੋਗ ਤੋਂ ਜਾਇਆ ਸੀ ਆਪਾਂ, ਗੇੜਾ ਮਾਰਤਾ ਜੀਰੀ ਚ। ਹੁਣ ਲੈ ਕੇ ਆਉਣਾ ਪਦਾਨ ਜੀ, ਪਦਾਨ ਜੀ ਵੀ ਲੈ ਆਈਏ। ਉਹ ਤੇਰੀ ਡੁੱਬ ਨਾ ਜਾਵੇ ਯਾਰ,
ਲੌੜਾ ਡੁੱਬ ਜੂ ਯਾਰ।
ਮੇਰਾ ਗਾਲ ਵਾਲੀ ਕੱਢਦਾ ਗਾਲ ਤਾਂ
ਮੈਂ ਆ ਯਾਰ ਪਾਣੀ ਦਾ ਗਿੱਟਿਆਂ ਤੱਕ ਵੀ ਨਹੀਂ ਆਉਂਦਾ ਉਹਦੇ ਬਾਈ ਦੇ ਜੀ, ਉਹ ਜਾਂਦਾ ਤੁਰਿਆ ਗੱਡੀ ਚ ਉੱਤਰ ਗੱਲ ਕਰ, ਢੱਕਣ ਜਾਂ ਨਾ ਖੁੱਲਾ ਹੋਵੇ ਕੋਈ, ਉਹ ਚ ਨਾ ਸਿੱਟ ਲਈ,
ਪਾਣੀ ਬਹੁਤ ਆ ਮਿੱਤਰੋ। ਹਾਂ ਤਾਂ ਹੀ ਤਾਂ ਕਹਿਣਾ ਤੈਨੂੰ।
ਵਿਚਾਲੇ ਰੱਖ ਯਾਰ, ਤੂੰ ਤਾਂ ਇੱਧਰ ਨੂੰ ਨਹੀਂ ਆਉਂਦਾ। ਜਿੱਥੋਂ ਆ ਗੱਡੀ ਵਾਲਾ ਲਿਆਇਆ ਉੱਧਰ ਦੀ ਚੱਲ, ਪਰਾਂ ਨੂੰ ਪਰਾਂ ਨੂੰ ਰੱਖ, ਪਰਾਂ ਨੂੰ ਲੌਂਗਾਂ
ਲੌਂਗ ਵਾਲਾ
ਉਹ ਗਾਣ ਖੜੀ ਆ, ਚੱਲਦੇ ਆ, ਇੱਕ ਮਿੰਟ ਅੰਦਰ ਆ ਜਾਓ।
ਕੌਣ ਆਇਆ ਹੋਇਆ?
ਯਾਰ ਕੀ ਆ ਆ ਬੰਦ ਕਰ।
ਹਾਂ ਵੀ ਮਿੱਤਰੋ,
ਦਾੜੀ ਜੀ ਕਟਾਉਣ ਵਾਲੀ ਆ
ਦਾੜੀ ਤੇ ਤੇਰੇ ਮਜੀਠੀਏ ਵਾਂਗੂ ਆ ਚਿੱਟੀ ਜੀ, ਉਥੋਂ
ਹਾਂ।
ਹੁਣ, ਉਹ
ਕਲਪ ਕਰਦਾ ਨਾ ਦਾੜੀ ਨੂੰ, ਮੇਰੇ ਵੀ ਵਾਲ ਦੇਖ ਨੇ ਆਏ ਆ ਬਾਈ। ਸਿਹਤ ਜੀ ਬਾਪੜਾ ਰੰਗ ਜਿਹਾ ਤੇਰਾ ਵੀ ਨਿਖਰਨ ਲੱਗ ਗਿਆ ਕਿ ਨੂੰ,
ਹੋਰ ਹੁਣ।
ਫਰਕ ਤਾਂ ਪੈਂਦਾ ਯਾਰ।
ਹੂੰ, ਸਹੀ ਗੱਲ ਹੈ।
ਹਾਂ ਤੂੰ ਤੇ ਤੇਰਾ ਤਾਂ ਜਮਾ ਹੀ ਓਕੇ ਰਿਪੋਰਟ ਹੋ ਗਿਆ। ਤੂੰ ਤਾਂ ਹੁਣ ਆਪਦਾ ਵਜਨ ਵਜਨ ਜਿਹਾ ਘਟਾਇਆ ਪਰ ਤੜਕੇ ਗੇੜਾ ਗੂੜਾ ਕੱਢਿਆ ਕਰ, ਸਾਈਕਲ ਦਾ ਚਲਾਇਆ ਕਰ।
ਐ ਕਰ ਸੂਟ ਆ
ਵੱਡਾ ਲਿਆ ਭੈਣ
ਹਾਂ
ਵੱਡਾ ਲਿਆ ਮੇਰਾ
ਉਹਨੂੰ ਵਿੱਚ ਕਟਾ ਦੇ ਭੈਣ ਤੋਂ।
ਨਾਕਾ ਲੱਗਿਆ ਹੋਇਆ।
ਅੱਗੇ ਮਿੱਤਰੋ ਲੌਂਗ ਵਾਲਾ ਫਿਰ ਆਹ ਰਾਹ ਸਿਰੋਂ ਨੂੰ ਵਗ ਜਾਂਦਾ, ਆਹ ਉਬਾਲ ਨੂੰ ਨਿਕਲ ਜਾਂਦਾ।
ਸੁਣਾ ਭੈਣ ਦੁਬਾਰਾ ਮੈਂ ਉਹ ਕੀ ਭਰਦਾ।
ਖੁੱਲੀ ਉਹ ਦੁਕਾਨ ਜੀ? ਨਾ ਖੁੱਲੀ ਨਹੀਂ।
ਹੂੰ ਤੈਨੂੰ ਕਹੀ ਕੁੱਤਾ ਭੌਂਕਦਾ ਸੀ, ਮੈਂ ਤੈਨੂੰ ਉੱਥੇ ਹੀ ਕਹੀ ਜਾਂਦਾ ਸੀ।
ਐਂਦੀ ਫਤਿਹ ਤੈਨੂੰ ਕਹੀ ਤੇ ਗਿਆ ਹੈ ਬੰਦਾ
ਉਹ ਖੁੱਲੀ ਐ। ਹੁਣ ਹੁਣ ਕਿਹੜੇ ਲੋਟ ਹੋਵੋਗੇ, ਹੁਣ ਕਿਹੜੇ ਲੋਟ ਹੋਵੋਗੇ?
ਆਓ ਦੇਖ
ਤਾਈਓ ਕਹਿੰਦਾ ਸੀ ਹੁਣ ਮੈਂ ਮੈਂ ਕਹਿੰਦਾ ਹੀ ਤਾਂ ਸੀ ਵੀ ਹੁਣ ਕਿਹੜੇ ਲੋਟ ਹੋਵੋਗੇ, ਦੂਜੇ ਲੋਟ ਹੀ ਹੋਵੋਗੇ। ਹੁਣ ਆ ਗਏ ਬਾਈ ਕੇਲੇ ਵਾਲਿਆਂ ਦੇ।
ਇੱਧਰ ਹੀ ਲਾ ਦੇ ਮਰਾਲਾ।
ਹੁਣ ਕੀ ਕਹਿਣਾ ਚਾਹੋਗੇ? ਪਹਿਲਾਂ ਕਹਿੰਦੇ ਸੀ, ਕਹਿੰਦੇ ਪਹਿਲਾਂ ਹੀ ਕਿਹਾ ਸੀ। ਆ ਗਏ ਬਈ, ਆਹ ਕੀ ਇਹਦੇ ਲੈਣੇ ਹੁੰਦੇ ਆ ਵੀਹ ਕਿਲੋ ਠੀਕ ਲਿਆਉਣੇ ਆ ਪਦਾਨ ਸਟੋਰ ਚੋਂ। ਲੈ ਲਈ ਫਿਰ ਪਦਾਨ ਮਿੱਤਰੋ, ਫਿਰ ਆਪਾਂ ਭਰ ਲਈ ਗੱਡੀ 'ਚ ਚੱਲੇ ਆ।
ਚੱਲੇਗਾ ਫਿਰ ਟਾਇਰ ਮੈਂ ਫੋਨ ਕਰਾ ਲਾਂ।
ਚਲੋ ਜੀ ਜਵੰਦਾ ਜੀ,
ਹਾਂ ਚੱਲ ਠੀਕ ਹੈ, ਮਿਲਦੇ ਆ, ਉੱਥੇ ਹੀ ਆਵਾਂਗੇ।
ਚੱਲ ਠੀਕ ਆ, ਚੱਲ ਆ ਜਾਓ। ਆ ਗਏ ਬਸ ਠੀਕ ਆ। ਆ ਗਏ ਘਰੇ ਮਿੱਤਰੋ। ਚੀਨੇ ਨੂੰ ਚੱਕਿਆ ਮਿੱਤਰੋ, ਫਿਰ ਇੱਕ ਦੀ ਕਾਉਂਸਲਿੰਗ ਕਰਕੇ ਆਉਣੀ ਆ। ਆ ਬੱਚੇ ਚੀਨੇ ਕਿਵੇਂ?
ਇਹ ਬੱਚੇ ਫਾਰਮ ਚੋਂ।
ਹਾਏ ਹਾਏ, ਦੇਖ ਓਏ ਵਧੀਆ ਨਾ ਜਵਾਕੜੀ ਦਾ ਜੀ ਲੱਗ ਜਾਣਾ ਹਨਾ।
ਹਾਂ, ਇੱਥੇ ਜਵਾਕੜੀ ਦਾ। ਹੈਂ, ਹੋ ਹੋ ਦੇ
ਓਕੇ ਰਿਪੋਰਟ ਆ ਯਾਰ, ਜਵਾਕਾਂ ਨਾਲ ਖੇਡਣ ਦਾ ਬੜਾ ਨਜ਼ਾਰਾ ਆਉਂਦਾ ਚੀਨੇ ਹੈ।
ਉਹਦੇ ਮਸਤ ਹੋਏ ਬੈਠੇ, ਮਸਤ ਹੋਏ ਬੈਠੇ ਜਮਾ।
ਹੋਰ ਕਿਆ ਬਾਤ ਆ ਯਾਰ।
ਕਹਿੰਦੇ ਨੀ ਹੁੰਦੇ, ਹਾਣ ਨੂੰ ਹਾਣ ਪਿਆਰਾ ਯਾਰ।
ਹਾਂ
ਆਪਣਾ ਹੁਣ ਤੇਰੇ ਜੀ, ਆਪਣਾ ਆਪਣੇ ਜੀ ਲੱਗਦਾ।
ਆ ਵੀ ਆਏ ਜੀ ਬਾਈ ਕੈਂਡੀ ਕੋਲੇ ਘਰੇ ਮਿਲਣਾ। ਕੀ ਹਾਲ ਆ ਕੈਂਡੀ?
ਵਧੀਆ ਬਾਈ, ਵਧੀਆ ਵਧੀਆ ਬਾਈ।
ਓਕੇ ਰਿਪੋਰਟ ਆ। ਇਹ ਵੀ ਆਪਣਾ ਯਾਰ ਆ ਜੀ, ਪੁਰਾਣੀਆਂ ਲਿਹਾਜ਼ਾਂ ਸਾਡੀਆਂ। ਇਹਨੂੰ ਵੀ ਹੁਣ ਕਿਹਾ ਯਾਰ ਵੀ ਨਿਕਲੋ ਯਾਰ, ਕੁਛ ਨਹੀਂ ਇਹ ਚੀਜ਼ਾਂ 'ਚ। ਐਂ ਕੈਂਡੀ
ਹਾਂ ਹਾਂ ਬਾਈ, ਹੁਣ ਛੱਡ ਦੇਣਾ ਯਾਰ ਸਾਰਾ।
ਤੇਰੇ ਨਾਲ ਆ ਯਾਰ, ਜੇ ਮੈਂ ਕਹਿਣਾ ਹੁੰਦਾ ਹਨਾ।
ਹੂੰ ਹੂੰ।
ਠੀਕ ਆ, ਮਾੜਾ ਜਿਹਾ ਹੌਸਲਾ ਰੱਖੋ, ਗੱਲ ਕੁਛ ਵੀ ਨਹੀਂ ਇਹ ਜਾਂ ਨਸ਼ੇ ਨੁਸ਼ੇ ਤੋਂ।
ਹੋਰ।
ਠੀਕ ਆ, ਨਸ਼ੇ ਤੋਂ ਬਿਨਾਂ ਤਾਂ ਜ਼ਿੰਦਗੀ ਬਾਹਲੀ ਸੋਹਣੀ ਆ ਯਾਰ।
ਹੂੰ ਹੂੰ ਊਂ ਤੁਰੇ ਫਿਰਦੇ ਰਹਿਣਾ ਕੁੱਤਿਆਂ ਵਾਂਗੂ, ਉੱਧਰ ਲੰਘੇ ਉੱਧਰ ਲੰਘੇ, ਨਹੀਂ ਨਸ਼ਾ ਨਹੀਂ ਆਦਾ, ਟੌਰ ਨਾਲ ਖੇਤ ਤੋਂ ਘਰੇ, ਘਰੋਂ ਖੇਤ ਹੈਂ।
ਹੂੰ ਗੱਲ ਹੂੰ ਬਾਹਲੀ ਬਾਈ ਆਹ ਤਾਂ ਯਾਰ ਜ਼ਿੰਦਗੀ ਬੇਚੈਨੀ ਵਾਲੀ ਆ, ਤੈਨੂੰ ਦੱਸਿਆ, ਚਾਹੇ ਬੰਦਾ ਨਸ਼ਾ ਕਰ ਲੈਣਾ, ਨਸ਼ਾ ਕਰਕੇ ਵੀ ਚੈਨ ਨਹੀਂ ਹੁੰਦੀ ਬੰਦੇ ਨੂੰ।
ਹੂੰ ਹੂੰ। ਚੈਨ ਨਹੀਂ ਆਉਂਦੀ ਬਈ।
ਠੀਕ ਆ, ਉਵੇਂ ਯਾਰ ਵਿੱਚ ਔਖਾ ਹੁਣ ਪਤਾ ਹੀ ਹੈ ਯਾਰ, ਆਪਾਂ ਲੰਘੀ ਆ ਹਨਾ ਇਹ ਚੀਜ਼ਾਂ ਵੇਦੀ। ਮੈਂ ਉਹ
ਹੂੰ, ਹੁਣ ਕਰ ਲਿਆ ਬਿੰਦਕ ਨੂੰ, ਫਿਰ ਐ ਲੱਗੂ ਵੀ ਕਿੱਥੋਂ ਹੱਲ ਕਰੀਏ।
ਹਾਂ ਉਹੀ ਮੈਂ ਕਹਿਣਾ ਯਾਰ ਵੀ ਨਿਕਲੋ ਹਨਾ, ਇਹ 'ਚੋਂ ਹਿੰਮਤ ਕਰੋ।
ਹੂੰ
ਹੂੰ ਚੱਲਾਂਗੇ ਫਿਰ ਸਵੇਰੇ ਆਪਾਂ, ਜ਼ਿੰਦਗੀ ਬਦਲ ਜੂ ਯਾਰ, ਬਸ ਰਹੀ ਮਾੜਾ ਜਿਹਾ ਹਿੰਮਤ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਾਇਮ ਆ।
ਹੂੰ। ਹਾਂ ਹਾਂ ਬਈ। ਹੂੰ ਹੂੰ ਹੂੰ।
ਹੂੰ
ਤੜਕੇ ਬਸ ਫੋਨ ਕਰਦੀ, ਮੈਂ ਨਹਾਤਾ ਮੈਂ।
ਹਾਂ ਬਾਕੀ ਯਾਰ ਜਿਵੇਂ ਜਿਹੋ ਜਿਹਾ ਸਾਥ ਕਹੇਗਾ ਕਹਿੰਦੀ, ਠੀਕ ਆ, ਉਵੇਂ ਨਾਲ ਖੜਾਂਗੇ ਯਾਰ।
ਹੂੰ ਹੂੰ। ਇੱਧਰ ਆਪਣਾ ਵੱਡਾ ਵੀਰ ਬੈਠਾ ਚੀਨਾ।
ਠੀਕ
ਨਹੀਂ ਨਹੀਂ,
ਜਿਹਨੇ ਹਾਂ ਤੂੰ ਵੀ ਕਰ।
ਹੂੰ
ਇਹ ਸਾਰੇ ਭਰਾ ਆਪਣੇ ਸਾਰੇ, ਤਾਂ ਹੀ ਤਾਂ ਭੱਜਿਆ ਇਹਦੇ ਖਾਤਰ ਯਾਰ। ਹੋਰ ਯਾਰ
ਹੂੰ।
ਹੂੰ ਤੈਂ ਦੇਖ ਇੱਕ ਫੋਨ ਕਰਿਆ ਆਈ
ਕੀ ਆਪਾਂ ਨੂੰ ਹਨਾ।
ਹਾਂ ਹਾਂ ਬਈ,
ਨਹੀਂ ਉਹਦੀ ਵੀ ਠੀਕ ਆ
ਉਹਦੀ
ਉਹਦੀ ਆਏ।
ਯਾਰ ਨਾਲ ਖੜਿਆ ਹੈ।
ਫੋਨ ਕਰਿਆ ਮੈਂ ਮੈਂ ਕਿਹਾ ਤੈਨੂੰ ਮੈਂ ਕਰਦਾ ਹੀਲਾ, ਖੜ ਇੱਕ ਮਿੰਟ ਮੈਂ ਕਿਹਾ।
ਹੂੰ ਹੂੰ।
ਜਿਹੜੀ ਗੱਲ ਆ ਯਾਰ, ਅਸੀਂ ਤਾਂ ਪੂਰਾ ਸਾਥ ਦੇਵਾਂਗੇ ਯਾਰ, ਜਿੱਥੋਂ ਤੱਕ ਐਂ ਕਹੇਗਾ ਉੱਥੇ ਤੱਕ।
ਬਸ ਠੀਕ, ਹੂੰ, ਠੀਕ ਹੈ ਬਾਈ।
ਠੀਕ ਹੈ, ਹਿੰਮਤ ਤਾਂ ਆਪ ਕਰਨੀ ਜਿਵੇਂ ਯਾਰ, ਜੇ ਮੇਰੇ ਵੱਸ ਹੋਵੇ ਮੈਂ ਕਹਿਣਾ ਹੁੰਦਾ ਵੀ ਮੈਂ ਤੁਹਾਡੇ ਥਾਂ ਛੱਡ ਕੇ ਵੀ ਤੁਹਾਨੂੰ ਦਿਖਾ ਦਿਆਂ ਵੀ ਕੀ ਹੈ।
ਹਾਂ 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 ਬਾਈ। ਹੂੰ ਹੂੰ।
ਠੀਕ ਹੈ, ਵੀ ਹਿੰਮਤ ਬਸ ਤੁਸੀਂ ਆਪ ਕਰਨੀ ਯਾਰ, ਹਰ ਤਰ੍ਹਾਂ ਦੇ ਨਾਲ ਨਾਲ ਆ ਯਾਰ ਤੁਹਾਡੇ, ਜ਼ਿੰਦਗੀ ਬਦਲੂ। ਬਾਕੀ ਤੁਸੀਂ ਆਪ ਯਾਦ ਕਰੋਗੇ ਯਾਰ, ਜੇ ਮੈਂ ਕਹਿਣਾ ਹੁੰਦਾ ਆਪ ਕਹੋਗੇ ਵੀ ਠੀਕ ਹੈ ਪ੍ਰੀਤ ਸਹੀ ਕਹਿੰਦਾ ਸੀ।
ਹੂੰ।
ਹੂੰ
ਹਾਂ ਬਾਈ, ਮੈਂ ਆਪ ਫੋਨ ਕੀਤਾ ਮੈਂ ਉਹਦੀ, ਤੁਸੀਂ ਭੱਜੇ ਵੀ ਆ ਵੀ ਆਪਦਾ ਆਪ ਫੋਨ ਕਰ।
ਹੂੰ ਉਹ ਯਾਰ ਆਪਣਾ ਮਕਸਦ ਹੀ ਇਹ ਆ। ਮੈਨੂੰ ਐਂ ਮੈਂ ਬਲੌਗ 'ਚ ਕਿਹਦੇ ਖਾਤਰ ਪਾਉਣਾ ਕਹਿੰਦੀ, ਮੈਨੂੰ ਐਂ ਹੁੰਦਾ ਹੁਣ ਆਪਣੀਆਂ ਵੀਡੀਓ ਦੇਖ ਕੇ ਵੀ ਜੇ ਕਿਸੇ ਦੇ ਹੋਰ ਦੇ ਮਨ ਤੇ ਐਂ ਪਊ, ਆਪਾਂ ਤਾਂ ਜਿਹੜੇ ਘਾਟੇ ਝੱਲੇ ਨੇ ਝੱਲੇ ਨੇ ਯਾਰ, ਹੈਂ ਬਰਬਾਦੀ ਕਰੀ ਹੈ ਜਿਹੜੀ।
ਹੂੰ। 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 ਹਾਂ ਬਾਈ, ਬਰਬਾਦੀ ਹੋਈ ਕਰੀ ਆ ਸਾਰਾ।
ਜੇ ਆਪਾਂ ਐਂ ਕਹਿਣਾ ਹੁੰਦਾ ਜਿਹੜੇ ਨਵੇਂ ਲੱਗੇ ਨੇ ਉਹ ਦੇਖ ਕੇ ਮੁੜੇ ਆਉਣ ਯਾਰ, ਕੇਰਾਂ ਕਰ ਲਿਆ ਉਹਨਾਂ ਨੇ ਯਾਰ।
ਹੂੰ।
ਆਹ ਚੀਜ਼ਾਂ ਹੁੰਦੀਆਂ ਨੇ ਬਾਈ ਵੀ ਇਹ ਰਾਹ ਪੁੱਠਾ ਹੀ ਹੈ ਵੀ ਨਾ ਪਵੋ ਹਨਾ।
ਬਾਈ ਦੋ ਹਜ਼ਾਰ ਅੱਠ ਅੱਠ ਉੱਠ ਦੇ ਚੱਲਦੇ ਆ, ਸੱਤ ਦੇ ਐ ਕੀ ਹੋਇਆ, ਦੋ ਹਜ਼ਾਰ ਪੱਚੀ ਹੋ ਗਿਆ।
ਹੂੰ ਬਸ ਯਾਰ ਇਹੀ ਪਾਉਣ ਦਾ ਵੀ ਆਪਣਾ ਮਕਸਦ ਐਂ ਹੁੰਦਾ, ਇੱਕ ਤਾਂ ਐਂ ਹੁੰਦਾ ਵੀ ਇੱਕ ਤਾਂ ਲੱਗਣੀ ਨਾ, ਇੱਕ ਤਾਂ ਹਟਾਉਣਾ ਤਾਂ ਹੈਗਾ ਹੀ ਹੈਗਾ ਵੀ ਆ ਹਟਣ ਯਾਰ, ਜਿਵੇਂ ਮੈਂ ਤੁਹਾਨੂੰ ਕਹਿਣਾ ਵੀ ਹਟੋ।
ਹੂੰ। ਹੂੰ।
ਇੱਕ ਮੈਨੂੰ ਐਂ ਹੁੰਦਾ ਵੀ ਜਿਹੜੇ ਨਵੇਂ ਲੱਗਦੇ ਨੇ ਚੱਲ ਹਨਾ, ਹਲੇ ਪਤਾ ਲੱਗੇ ਉਹਨਾਂ ਨੂੰ ਵੀ ਨਸ਼ੇ ਦੇ ਆਹ ਮਾੜੇ ਪ੍ਰਭਾਵ ਨੇ ਯਾਰ, ਜਾਣ ਵੀ ਨਾ ਉਹ ਇਹ ਪਾਸੇ।
ਹੂੰ। ਘਰ ਦੀ ਬਰਬਾਦੀ ਹੈ ਬਾਈ, ਨਾ ਚੈਨ ਆਵੇ ਬੰਦੇ ਨੂੰ ਜਦੋਂ ਆਦੀ ਹੋ ਜਾਂਦਾ, ਚੈਨ ਵੀ ਨਹੀਂ ਆਉਂਦੀ।
ਹੂੰ ਹੂੰ ਯਾਰ ਨਸ਼ੇ 'ਚ ਕਿੱਥੇ ਚੈਨ ਆ ਯਾਰ, ਚੈਨ ਤਾਂ ਆਹ ਸਵਾਦ ਆ।
ਹੂੰ।
ਤਾਂ ਹੀ ਮੈਂ ਤੁਹਾਨੂੰ ਕਹਿਣਾ ਵੀ ਯਾਦ ਕਰੋਗੇ ਯਾਰ ਵੀ ਜ਼ਿੰਦਗੀ ਕਿਆ।
ਹੂੰ। ਅੱਜ ਮੈਂ ਇਹਨੂੰ ਚੀਨੇ ਨੂੰ ਦੋ ਫੋਨ ਲਾਤੇ, ਤੇਰਾ ਨੰਬਰ ਨਿਕਲ ਗਿਆ ਸੀ ਫੋਨ ਚੋਂ।
ਹੂੰ
ਮੈਂ ਇਹਨੂੰ ਆਖਿਆ ਬਾਈ ਬਣ ਕੇ ਕਰ ਹੱਲ ਛੇਤੀ, ਤੂੰ ਪ੍ਰੀਤ ਨਾਲ ਗੱਲ ਕਰਕੇ।
ਨਾ ਨਾ ਨਾਲ ਆ ਯਾਰ, ਬਸ ਕਾਇਮ ਰਹੀ ਜਿਹੜੀ ਗੱਲ ਆ।
ਹੂੰ।
ਕਿਉਂ ਵੀ ਜੀ ਨੇ
ਜਮਾ ਨਾਲ ਲੈ ਹੋਰ ਦਿਨੋਂ ਰਾਤ ਨਾਲ ਆ
ਹੂੰ।
ਪੂਰਾ ਸਾਡੇ ਕੋਲੇ ਉੱਥੇ ਲਾਇਆ
ਤੇਰੇ ਯਾਰ,
ਹੂੰ।
ਕਰੀਆਂ, ਆਪਾਂ ਬਣਾਵਾਂਗੇ, ਤੈਨੂੰ ਦੱਸਿਆ ਯਾਰ ਮਾਹੌਲ ਉਹ ਹੈ ਜੀ।
ਬਸ ਠੀਕ ਆ ਬਾਈ।
ਠੀਕ ਹੈ, ਕਾਇਮ
ਹੂੰ।
ਜਿੱਥੇ ਮਰਜ਼ੀ ਖੜੇ ਉੱਥੇ ਹੀ ਖੜਾਂਗੇ ਕਹਿੰਦੇ ਯਾਰ, ਐ ਥੋੜੀ ਗੱਲ ਆ
ਰਹੀ ਯਾਰ।
ਹੂੰ।
ਕਿਸੇ ਯਾਰ।
ਹੂੰ।
ਹਾਂ ਠੀਕ ਹੈ, ਬਸ ਇਹੀ ਆ ਦਰਸ਼ਕਾਂ ਨੂੰ ਤੂੰ ਵੀ ਦੇ ਤਾ ਸੁਨੇਹਾ ਤਾਂ ਇਹੀ ਆ ਵੀ ਨਸ਼ੇ ਵਾਲੇ ਦੀ ਜ਼ਿੰਦਗੀ ਕੀ ਹੁੰਦੀ ਆ ਨਾ।
ਹਾਂ ਠੀਕ ਆ ਬਾਈ। ਹਾਂ ਬਾਈ। ਬਾਈ ਕੁੱਤਿਆਂ ਵਰਗੀ ਹੁੰਦੀ ਆ।
ਬਾਕੀ ਹਾਂ ਬਾਕੀ ਆਪਾਂ ਤਾਂ ਮੈਂ ਤਾਂ ਕਹਿੰਦਾ ਹੀ ਰਹਿਣਾ ਯਾਰ ਰੋਜ਼, ਆਪਾਂ ਤਾਂ ਪਤਾ ਹੀ ਆ ਹਨਾ।
ਹੂੰ।
ਕਹਿੰਦੇ ਇੱਕ ਐਂ ਦੱਸ ਬਲੌਗ ਕਿਵੇਂ ਹੁੰਦੇ ਨੇ ਆਪਣੇ?
ਬਾਈ ਬਲੌਕ ਦੇਖ ਕੇ ਜੀ ਕਰਦਾ ਨਸ਼ਾ ਛੱਡਣ ਨੂੰ।
ਹਾਂ
ਬਲੌਕ ਦੇਖ ਕੇ ਵੀ ਭੈਣ ਚੋ ਆਪਾਂ ਕਾਹਦੇ ਵਿਚਾਰਿਆਂ ਵੀ ਦੇਖ ਅੱਜ ਪ੍ਰੀਤ ਕਿੰਨਾ ਵਧੀਆ ਬਣ ਗਿਆ ਹੈਂ, ਇਕੱਠੀ ਕਰਦੇ ਰਹੇ ਆਪਾਂ ਹੁਣ ਤੱਕ।
ਹੂੰ ਹਾਂ ਫੋਟੋਆਂ ਪਈਆਂ ਨੇ, ਮੈਂ ਨਹੀਂ ਪਤਾ ਥੱਲੇ ਲਾ ਦਾਂ ਆਪਣੀਆਂ ਪੁਰਾਣੀਆਂ।
ਹਾਂ ਫੋਟੋ ਮੈਂ ਦੇਖੀ ਤੂੰ ਆਪਣੀਆਂ ਪੁਰਾਣੀਆਂ, ਉਸ ਦਿਨ ਪੈਨ ਵਧੀਆ ਬਣੇ ਹੋਏ ਸੀ।
ਹੂੰ ਹੂੰ ਹਾਂ ਐ ਨਹੀਂ ਪਤਾ ਵਿੱਚ ਲਾ ਆਈ ਆ ਯਾਰ, ਮੈਂ ਬਣਾਉਣਾ ਵੀ ਤਾਈਓ ਆ, ਮੈਨੂੰ ਐਂ ਹੁੰਦਾ ਵੀ ਬਦਲੇ ਕੋਈ, ਫਿਰ ਮੇਰੀ ਮਿਹਨਤ ਜੀ ਪੱਲੇ ਪੈਂਦੀ ਆ ਜਦੋਂ ਐਂ ਅਗਲਾ ਕਹਿੰਦਾ ਯਾਰ ਵੀ ਠੀਕ ਆ ਯਾਰ, ਫਿਰ ਮੈਨੂੰ ਐਂ ਹੁੰਦਾ ਖੁਸ਼ੀ ਹੁੰਦੀ ਆ, ਅੰਦਰੋਂ ਨਹੀਂ ਖੁਸ਼ੀ ਹੁੰਦੀ ਆਪਾਂ ਜੇ ਕੋਈ ਕੰਮ ਲੱਗੇ ਹੋਈਏ।
ਹੂੰ। ਹੂੰ। ਹਾਂ। ਹੂੰ। ਹਾਂ ਉਹ ਦੇਖ ਕੇ ਜੀ ਕਰਦਾ ਸੀ ਭੈਣ ਤੈਨੂੰ ਕਿ ਸਰੀਰ ਹੋਵੇ ਵਧੀਆ ਯਾਰ, ਵੀ ਚੀ ਗੇੜਾ ਫੇੜਾ ਦੇਵੇ ਬੰਦਾ ਟੌਰ ਨਾਲ ਹਨਾ।
ਹੂੰ
ਵੀ ਮੈਂ ਨਸ਼ੇ ਨਾਲ ਤੈਨੂੰ ਕਹ ਇੱਧਰ ਨੂੰ ਲੰਘ ਜਾਂਦੇ ਆ, ਇੱਧਰ ਨੂੰ ਅੱਚ ਵੀ ਲੱਗੀ ਰਹਿੰਦੀ ਹਰ ਵਕਤ।
ਬੇਚੈਨੀ ਉਹੀ ਅੱਜ ਵੀ
ਬੇਚੈਨੀ।
ਬਸ ਹਟਾ ਦਿਆਂਗੇ ਯਾਰ ਇਹ ਤਾਂ। ਬਸ ਐਂ ਸੀ, ਮੈਂ ਕਿਹਾ ਪੁੱਛੀਏ ਕੈਂਡੀ ਤੋਂ ਵੀ ਕਿਵੇਂ ਹੁੰਦੇ ਨੇ ਬਲੌਗ ਆਪਣੇ।
ਹੂੰ ਬਸ। ਹੂੰ। ਬਲੌਕ ਗੁੱਡ ਹੁੰਦੇ ਨੇ ਬਈ ਯਾਰ ਸਾਰੇ।
ਬਸ
ਉਹ ਇਹੋ ਜਿਹੇ ਬਲੌਕ ਪਾਇਆ ਕਰ ਯਾਰ, ਨਵੀਂ ਜੀ ਮੰਡੀਰ ਦੇਖ ਕੇ ਸੁਧਰੇ ਯਾਰ ਹਨਾ।
ਹਾਂ ਆਈ ਆ ਨਵੀਂ ਆਪਣਾ ਬਸ ਚੱਲੀ ਹੋਇਆ।
ਹਨਾ। ਹੂੰ ਨਵੇਂ ਯਾਰ ਇੱਕ ਦੇਖ ਕੇ ਮੁੰਡੇ ਸੁਧਰਨ, ਨਵੇਂ ਜੇ ਬਾਹਲੇ ਗਲ ਗਏ। ਇਹ ਦੇਖਿਆ ਤੈਂ?
ਹੂੰ ਹੂੰ ਹਾਂ ਹਾਂ ਦੇਖਿਆ, ਹਟਣਗੇ ਹਟਾਵਾਂਗੇ ਯਾਰ, ਕਿਉਂ ਵੀ ਕੋਈ ਫਾਇਦਾ ਨਹੀਂ ਮਿੱਤਰੋ।
ਨਵੇਂ ਜੇ ਬਾਹਲੇ ਗਲ ਗਏ ਯਾਰ। ਹੂੰ। ਹੋਰ ਯਾਰ।
ਨਵੇਂ ਮੁੰਡਿਆਂ ਨੂੰ ਵੀ ਸਾਡੀ ਬੇਨਤੀ ਹੈ, ਜਿਵੇਂ ਕੈਂਡੀ ਕਹਿੰਦਾ ਜਿਹੜੇ ਲੱਗੇ ਨੇ, ਕੋਈ ਫਾਇਦਾ ਨਹੀਂ ਬਈ, ਗਲਤ ਰਾਹ ਹੀ ਹੈ ਇਹ, ਮੁੜਿਓ।
ਹੂੰ। ਕੋਈ ਫਾਇਦਾ ਨਹੀਂ ਬਈ ਯਾਰ, ਦੋ ਹਜ਼ਾਰ ਸੱਤ ਤੇ ਲੱਗਿਆ, ਦੋ ਹਜ਼ਾਰ ਪੱਚੀ ਚੜ੍ਹ ਗਿਆ।
ਬਰਬਾਦੀ ਵੀਰੇ ਜਮਾ ਐਂਡ ਨਹੀਂ ਹੁੰਦਾ, ਆਪਾਂ ਕਹਿੰਦੇ ਬਰਬਾਦੀ। ਚੱਲ ਹੁਣ ਮੇਰੇ ਵੱਡੇ ਭਰਾ ਬੋਲ ਰਹੇ ਨੇ, ਬਰਬਾਦੀ ਵੀਰੇ ਇਹ।
ਹੂੰ ਹਾਂ ਉਹੀ ਹੈ ਯਾਰ, ਆਪਣਾ ਇਹੀ ਕਹਿਣਾ ਹੁੰਦਾ ਵੀ ਅਗਲੇ ਨੂੰ ਦੱਸਿਆ ਜਾਵੇ ਵੀ ਇਹ ਰਾਹ ਜਦ ਤੁਸੀਂ ਕਹਿੰਦੇ ਹੋ ਵੀ ਖਾਣੀ ਆਏ ਆ ਦਲੇਰੀ ਦਲੇਰੀ, ਕੁਛ ਨਹੀਂ ਯਾਰ, ਗੰਦਾ ਹੀ ਹੈ, ਬਾਹਲਾ ਗੰਦਾ ਬਾਈ, ਬਾਹਲੇ ਘਰਾਂ
ਕੁਛ ਨਹੀਂ ਨਿਕਲਦਾ, ਡੱਕਾ ਹੀ, ਕੁਛ ਵੀ ਨਹੀਂ, ਡੱਕਾ ਹੀ ਨਹੀਂ ਯਾਰ।
ਬਾਹਲਾ।
ਦੇ ਘਰ ਬਰਬਾਦ ਕਰਤੇ।
ਠੀਕ ਹੈ।
ਹੋਰ ਬਈ ਕੋਈ ਫਾਇਦਾ ਨਹੀਂ ਯਾਰ।
ਚੱਲ ਚੰਗਾ ਵੀ ਕੈਮਰੇ।
ਚੰਗਾ ਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂ।